नाल वाला जो मुंडा था उसने गोली भी चला दी, उसके पास रिवाल्वर भी था।
कि उस भाई भैया भाभी रहती थी, एक चचेरा भाई रहता था, आप रहते, चार लोग रहते थे। ये अभी तो घरवाली लेके जल्दी आया है, एक दो महीने हुआ है, बाकी वो दो दो ढाई साल से रह रहे हैं मेरे साथ।
और दुकान कब से चला रहे हैं?
दुकान अभी ये साल डेढ़ साल हुआ है। ऊपर काम महिलाएं रहती हैं, वो अपने कमरे में रहे होंगे, बाहर होगी।
तो अभी कहाँ गया है ये परिवार, इसका भाई?
अभी ये परिवार भाई उसको लेके कल गए होंगे, वहीं होंगे कहीं पे, या हॉस्पिटल होंगे या जो भी है।
उतना मेरे को पता नहीं है। जब मैं बाहर आया तो देखा कि भगदड़ मची हुई है। सर उतना हम लोग बात करते नहीं उससे। हम लोग तो देखो जॉब वाले हैं, हमको तो जॉब करना होता है, हम ज़्यादातर जॉब पे ही रहते हैं। हिमांशु तो सर बहुत बढ़िया लड़का है। वो तो चलो अभी गांव से आया था, अपना इधर फैक्ट्री में लगा हुआ था, ब्रदर के साथ अपना हाथ भी बटाता था।
रितेश रहता था उसकी।
नहीं नहीं, जिसने गोली चलाया।
उसके दो, एक माँ है, एक बहन है।
ये जो है दुकान चलाता था, जो फैक्ट्री में उसके जिसकी हत्या हुई है वो फैक्ट्री में काम करता था। वो जब छुट्टी उट्टी होता था उसके दिन, उस वाले दिन, छुट्टी वाले दिन मतलब दुकान पे काम करता था भाई साहब।
ਕਿਸੇ ਕਿਸੇ ਲਈ ਤਿਉਹਾਰ ਜਿਹੜਾ ਹੈਗਾ ਉਹ ਬੇਹੱਦ ਗਮਗੀਨ ਹੋ ਜਾਂਦਾ ਹੈ ਕਿ ਪੂਰੀ ਉਮਰ ਹੀ ਨਹੀਂ ਭੁੱਲਦਾ। ਇਸੇ ਤਰ੍ਹਾਂ ਦਾ ਇੱਕ ਮਾਮਲਾ Ludhiana ਦੇ ਚੰਡੀਗੜ੍ਹ ਰੋਡ ਰਾਮਨਗਰ ਤੋਂ ਨਿਕਲ ਕੇ ਆਇਆ, ਜਿੱਥੇ ਦੋ ਭਰਾ ਹਿਮਾਂਸ਼ੂ ਅਤੇ ਰਿਤੇਸ਼ ਜਿਹੜੇ ਨੇ ਇਸ ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦੇ ਨੇ ਔਰ ਇੱਥੇ ਉਹਨਾਂ ਇਸ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਜਿਹੜਾ ਉਹਨਾਂ ਦਾ ਪਰਿਵਾਰ ਰਹਿੰਦਾ, ਜਿਹਦੇ ਵਿੱਚ ਦੋ ਭਰਾ ਅਤੇ ਇੱਕ ਭਾਬੀ ਔਰ ਹਿਮਾਂਸ਼ੂ, ਉੱਨੀ ਸਾਲ ਦਾ ਹਿਮਾਂਸ਼ੂ ਆਪ ਰਹਿੰਦਾ, ਜਦ ਕਿ ਉਹ ਹਿਮਾਂਸ਼ੂ ਜਿਹੜਾ ਕਿਸੇ ਫੈਕਟਰੀ 'ਚ ਕੰਮ ਕਰਦਾ। ਰਿਤੇਸ਼ ਹੇਅਰ ਡਰੈਸਰ ਦੀ ਇਹ ਦੁਕਾਨ ਹੈ। ਤੁਹਾਨੂੰ ਦੱਸ ਦਈਏ ਕਿ ਇਸੀ ਦੁਕਾਨ ਦੇ ਵਿੱਚ ਕੱਲ ਦੇਰ ਸ਼ਾਮ ਜਿਹੜੀ ਹੈ ਇੱਕ ਵਾਰਦਾਤ ਘਟਦੀ ਹੈਗੀ ਹੈ। ਉਸ ਵਾਰਦਾਤ ਦੇ ਵਿੱਚ ਨਾਲ ਦਾ ਹੀ ਗਵਾਂਢੀ ਜਿਹੜਾ ਇਸ ਦੁਕਾਨ ਦੇ ਵਿੱਚ ਬੈਠੇ ਦੋ ਭਰਾਵਾਂ ਵਿੱਚੋਂ ਇੱਕ ਹਿਮਾਂਸ਼ੂ ਨੂੰ ਜਿਹੜਾ ਗੋਲੀ ਮਾਰ ਦਿੰਦਾ। ਉੱਨੀ ਸਾਲ ਦੇ ਇਸ ਨੌਜਵਾਨ ਯੁਵਕ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਔਰ ਇੱਥੇ ਦੁਕਾਨ ਖੁੱਲੀ ਹੈ ਔਰ ਇੱਥੇ ਤੁਸੀਂ ਦੇਖੋ ਕਿ ਬਲੱਡ ਦੇ ਟ੍ਰੇਸਿਸ ਹਲੇ ਵੀ ਮੌਜੂਦ ਹੈ। ਪੰਜਾ ਜਿਹੜਾ ਬਲੱਡ ਵਾਲਾ ਪੰਜਾ ਹਲੇ ਵੀ ਇੱਥੇ ਮੌਜੂਦ ਹੈਗਾ। ਕੀ ਗੱਲ ਹੁੰਦੀ ਹੈ, ਕੀ ਕਹਾਣੀ ਹੋ ਜਾਂਦੀ ਹੈ ਕਿ ਗਵਾਂਢੀ ਹੀ ਗਵਾਂਢੀ ਦੀ ਦੁਕਾਨ ਤੇ ਆ ਕੇ ਕਤਲ ਕਰ ਦਿੰਦਾ? ਬਿਲਕੁਲ ਇਹ ਨਾਲ ਦਾ ਘਰ ਹੈ। ਦੱਸਿਆ ਜਾਂਦਾ ਹੈ ਕਿ ਇਸ ਨਾਲ ਦੇ ਬਿਲਕੁਲ ਘਰ ਦੇ ਵਿੱਚੋਂ ਇੱਕ ਜਿਹੜਾ ਲੜਕਾ ਨਿਕਲਦਾ, ਆਪਣੇ ਘਰੋਂ ਰਿਵਾਲਵਰ ਚੱਕਦਾ, ਰਿਵਾਲਵਰ ਚੱਕ ਕੇ ਬਿਲਕੁਲ ਨਾਲ ਜਿਹੜੀ ਹੈ ਦੋ ਤਿੰਨ ਫੁੱਟ ਦੀ ਦੂਰੀ ਤੇ ਦੁਕਾਨ 'ਚ ਵੜਦਾ, ਗੋਲੀ ਮਾਰਦਾ, ਗੋਲੀ ਮਾਰ ਕੇ ਰਿਵਾਲਵਰ ਘਰੇ ਰੱਖ ਕੇ ਫਰਾਰ ਹੋ ਜਾਂਦਾ। ਔਰ ਕਿਉਂ ਬਹਿਸ ਵਸਈਆ ਹੁੰਦਾ ਔਰ ਕਿਉਂ ਜਿਹੜਾ ਇਹ ਤਿਉਹਾਰ ਜਿਹੜਾ ਔਰ ਖੂਨੀ ਅ, ਰੰਗ ਦੇ ਵਿੱਚ ਬਦਲ ਜਾਂਦਾ ਹੈ, ਜਦ ਕਿ ਇਸ ਤਿਉਹਾਰ ਦੇ ਉੱਤੇ ਦੁਰਗਾ ਪੂਜਾ ਹੁੰਦੀ ਹੈ, ਵਿਸਰਜਨ ਹੁੰਦਾ ਹੈ, ਹੋਲੀ ਖੇਡਦੇ ਨੇ, ਪਰ ਇੱਥੇ ਜਿਹੜੀ ਹੈ ਖੂਨ ਦੀ ਹੋਲੀ ਖੇਡੀ ਗਈ ਹੈ। ਇਹ ਸਾਰਾ ਤਕਰੀਬਨ ਪੂਰਾ ਅਗਰ ਮੈਂ ਦਿਖਾਵਾਂ ਤਾਂ ਇਹ ਗਲੀ ਜਿਹੜੀ ਹੈ ਤਕਰੀਬਨ ਨੱਬੇ ਪਰਸੈਂਟ ਪ੍ਰਵਾਸੀ ਹੀ ਇੱਥੇ ਰਹਿੰਦੇ ਨੇ। ਔਰ ਰਿਤੇਸ਼ ਦਾ ਭਰਾ ਜਿਹੜਾ ਹਿਮਾਂਸ਼ੂ ਇਸੀ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਰਹਿੰਦਾ। ਤੁਹਾਨੂੰ ਮੈਂ ਉਹ ਕਮਰਾ ਦਿਖਾ ਦਿੰਦਾ। ਪਹਿਲਾਂ ਤੁਸੀਂ ਇਹ ਦੁਕਾਨ ਦੇਖੋ ਜਿੱਥੇ ਅ, ਜਿਹੜਾ ਹੱਤਿਆਕਾਂਡ ਕੀਤਾ ਗਿਆ ਹੈ, ਗੋਲੀ ਮਾਰੀ ਗਈ ਸਿਰ ਦੇ ਵਿੱਚ, ਬਿਲਕੁਲ ਸਿਰ ਦੇ ਵਿੱਚ ਗੋਲੀ ਮਾਰੀ ਗਈ ਹੈ। ਉੱਨੀ ਸਾਲ ਦੇ ਯੁਵਕ ਦੀ ਹੱਤਿਆ ਹੋਈ ਹੈ। ਰਿਤੇਸ਼ ਹੇਅਰ ਡਰੈਸਰ ਦੀ ਇਹ ਦੁਕਾਨ ਹੈ ਔਰ ਇਸ ਕਮਰੇ ਦੇ ਵਿੱਚ ਰਿਤੇਸ਼, ਹਿਮਾਂਸ਼ੂ, ਉਹਦੀ ਭਾਬੀ ਤੇ ਭਰਾ, ਇਹ ਤਿੰਨੋਂ ਰਹਿੰਦੇ ਸੀਗੇ। ਡੇਢ ਦੋ ਮਹੀਨੇ ਪਹਿਲਾਂ ਹੀ ਜਿਹੜਾ ਹੈ, ਅ, ਰਿਤੇਸ਼ ਆਪਣੀ ਵਾਈਫ ਨੂੰ ਲੈ ਕੇ ਆਇਆ ਸੀ। ਹਿਮਾਂਸ਼ੂ ਇੱਕ ਫੈਕਟਰੀ 'ਚ ਕੰਮ ਕਰਦਾ ਹੈ, ਉੱਨੀ ਸਾਲ ਦਾ ਨੌਜਵਾਨ ਹੈ। ਔਰ ਬਾਕੀ ਇਹ ਸਾਰੇ ਕਮਰੇ ਜਿਹੜੇ ਆ ਪ੍ਰਵਾਸੀਆਂ ਦੇ ਨੇ। ਔਰ ਇਸ ਕਮਰੇ ਦੇ ਵਿੱਚ ਨਾਲ ਅ, ਜਿਹੜਾ ਹੈਗਾ ਪਰਿਵਾਰ ਰਹਿੰਦਾ ਸੀ। ਔਰ ਬਿਲਕੁਲ ਆ ਦਰਵਾਜ਼ਾ ਹੈ ਜਿਹੜਾ ਦੁਕਾਨ ਦੇ ਅੰਦਰ ਖੁੱਲ੍ਹਦਾ ਹੈ। ਇਹ ਦੁਕਾਨ ਹੈ, ਸ਼ਾਪ ਹੈ, ਜਿਹਦੇ ਅੰਦਰ ਹੱਤਿਆਕਾਂਡ ਨੂੰ ਅੰਜਾਮ ਦਿੱਤਾ ਗਿਆ। ਉੱਨੀ ਸਾਲ ਦਾ ਨੌਜਵਾਨ ਹਿਮਾਂਸ਼ੂ ਜਿਹੜਾ ਹੈ, ਉਹਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉੱਤਰ ਪ੍ਰਦੇਸ਼ ਆਜ਼ਮਗੜ੍ਹ ਦਾ ਅ, ਇਹ ਪਰਿਵਾਰ ਰਹਿਣ ਵਾਲਾ ਦੱਸਿਆ ਜਾ ਰਿਹਾ। ਇੱਥੇ ਤੁਸੀਂ ਦੇਖੋ ਕਿ ਮੁਹੱਲੇ ਵਾਲੇ ਨੇ ਜਿਹੜੇ ਮੌਜੂਦ ਨੇ ਔਰ ਉਹ ਪਰਿਵਾਰ ਜਿਹੜਾ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ। ਫਿਲਹਾਲ ਇੱਥੇ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਘਟਨਾ ਵਾਪਰੀ ਸੀ, ਕੀ ਹੋਇਆ ਸੀ, ਕੀ ਸੁਣਿਆ ਗਿਆ। सर, आप यहीं पर दुकान चलाते हैं?
हाँ जी, हाँ जी।
अ, क्या अ, कल देर शाम को क्या हुआ था? ये जो साथ में रितेश हेयर ड्रेसर की दुकान है, वहाँ पर उसके भाई को, छोटे भाई को गोली मार दी गई। क्या हुआ था, क्या सुना आपने तो?
वहाँ का ना हल्ला हुआ, उसके बाद का नाम हल्ला के बाद देखता हूँ उसके दुकान में तो पूरा लथपथ है खून से।
अच्छा, रितेश के साथ कौन कौन रह रहा था उसके परिवार में ज- और हिमांशु उसका क्या लगता था जिसके
भाई है उसका।
भाई है?
हाँ।
कौन कौन रहता था परिवार में?
हिमांशु है और उसका वाइफ था रितेश का, बस।
बस यही चा, तीन चार लोग हैं ना? दोनों भाई और भाभी।
हाँ जी। हाँ जी, हाँ।
पीछे से उत्तर प्रदेश के रहने वाले?
हाँ।
कब से च- दुकान चला रहा है ये?
अभी साल हुआ है।
साल हुआ है। तो अ, हिमांशु यहीं पर काम करता था कि कहीं और काम करता है?
वो हीरो में काम करता था, उसका भाई दुकान चलाता था।
उसका भाई दुकान चलाता था, वो अपने भाई की दुकान पे बैठा हुआ था?
हाँ।
अच्छा, आपने क्या सुना? क्या गोली चलने की आवाज सुनी, क्या सुना था तब?
मैं तो उस टाइम सोया हुआ था, जब सो करके उठा, हल्ला हो रहा था तो मैंने भाग के दौड़ के गया वहाँ।
क्या दिखा तब वहाँ पे?
वहाँ देखा तो पूरा खून से लथपथ है।
नाल वाला जो मुंडा था उसने गोली भी चला दी, उसके पास रिवाल्वर भी था।
हम्म। वो जो साथ वाला है वो परिवार में कौन कौन रहते हैं?
कौन साथ में?
जो जिसने गोली चलाई है।
बताया तो आपको कि रितेश रहता था।
नहीं नहीं, जिसने गोली चलाया।
उसकी उसके दो, एक माँ है, एक बहन है।
अच्छा, वो भी शादीशुदा है कि कुंवारा है?
कुंवारा है।
कुंवारा है। क्या नाम क्या है उसका?
गुलशन।
गुलशन। कहाँ पर काम करता है गुलशन?
पता नहीं जी सर, उसका कोई पता नहीं रहता था।
अच्छा अच्छा, कैसा व्यवहार था उसके साथ? क्या पहले भी कभी अ, इनके साथ झगड़ा हुआ है?
सर इन इनके साथ कोई झगड़ा नहीं था, बेचारा बहुत सीधा लड़का था हिमांशु।
हम्म।
हाँ।
मतलब कोई झगड़े वाली ऐसी कोई बात कहते हैं कि पहले बहस हुई आपस में, तब जाकर गोली चली।
नहीं थी। नहीं नहीं जी।
अच्छा, तो अ, अभी क्या वो अ, जो गुलशन का परिवार है वो कहाँ पर है? ताला लगा हुआ है?
पुलिस वाले ले गए उनको।
ਪੁਲਿਸ ਵਾਲੇ ਲੈ ਗਏ। ਤੇ ਪਰਿਵਾਰ ਜਿਹੜਾ ਗੁਲਸ਼ਨ ਦਾ, ਜਿਹਨੇ ਗੋਲੀ ਚਲਾਈ ਹੈ, ਅ, ਉਹਨੇ ਉਹਦਾ ਪਰਿਵਾਰ ਜਿਹੜਾ ਪੁਲਿਸ ਕਸਟਡੀ ਦੇ ਵਿੱਚ ਹੈ, ਲੇਕਿਨ ਜਿਹੜਾ ਹਿਮਾਂਸ਼ੂ ਹੈ, ਰਿਤੇਸ਼ ਹੇਅਰ ਡਰੈਸਰ ਦੇ ਵਿੱਚ ਆਪਣੇ ਭਰਾ ਦੇ ਨਾਲ ਜਿਹੜਾ ਦੁਕਾਨ ਦੇ ਵਿੱਚ ਮੌਜੂਦ ਸੀਗਾ। ਉੱਨੀ ਸਾਲ ਦਾ ਨੌਜਵਾਨ ਅ, ਕਿਸੇ ਪ੍ਰਾਈਵੇਟ ਫੈਕਟਰੀ 'ਚ ਕੰਮ ਕਰਦਾ ਹੈ ਔਰ ਛੁੱਟੀ ਵਾਲੇ ਦਿਨ ਆਪਣੇ ਭਰਾ ਦੇ ਨਾਲ ਦੁਕਾਨ ਦੇ ਵਿੱਚ ਹੀ ਮੌਜੂਦ ਹੁੰਦਾ ਹੈ। ਆਪ ਵੀ ਯਹੀਂ ਪਰ ਥੇ ਤਬ ਸੁਨਾ ਥਾ ਕੁਝ?
सर मैं तो सोया हुआ था, उतना मेरे को पता नहीं है।
ਹੂੰ
जब मैं बाहर आया तो देखा कि भगदड़ मची हुई है।
ਹੂੰ
उसके बाद उसके मतलब गोली लगी हुई थी उसको,
ਹੂੰ
तो फिर हॉस्पिटल वगैरह उसको लेके गए। बाकी तो सर मेरे को कुछ पता नहीं है।
अच्छा, गुलशन का व्यवहार कैसा था इस मोहल्ले में?
सर उतना हम लोग बात करते नहीं उससे।
हम्म।
हम लोग तो देखो जॉब वाले हैं, हमको तो जॉब करना होता है, हम ज़्यादातर जॉब पे ही रहते हैं, इतना हम रिलेशन रखते नहीं है किसी से।
बिल्कुल। अच्छा, अ, रितेश के साथ कोई झगड़ा था या हिमांशु के साथ कोई बहस हुआ?
नहीं सर, ऐसा तो कुछ नहीं है, बट अब पता नहीं क्या था सीन, क्या नहीं था, कुछ समझ नहीं आया।
रितेश और हिमांशु दोनों कैसे लड़के हैं दोनों?
हिमांशु तो सर बहुत बढ़िया लड़का है, वो तो चलो अभी गांव से आया था, अपना इधर फैक्ट्री में लगा हुआ था, ब्रदर के साथ अपना हाथ भी बटाता था। बाकी रितेश भी सही है, उसको तो चलो अपना दुकान संभालना है उसने अपना। बाकी तो उतना कोई व्यवहार था नहीं किसी से, कस्टमर देखता था अपने बस।
और वहीं पर रहते थे, वहीं दुकान चला रहे थे, है ना?
हाँ जी, हाँ जी।
ਤੇ ਬਿਲਕੁਲ ਜੋ ਆਸ ਪੜੋਸ ਵਾਲੇ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਰਿਤੇਸ਼ ਜਿਹੜਾ ਹੈਗਾ ਅ, ਉੱਨੀ ਸਾਲ ਦਾ ਨੌਜਵਾਨ ਜਿਹੜਾ ਹੈ, ਕੋਈ ਇੰਨਾ ਉਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ, ਜਦਕਿ ਜਿਹਦੀ ਦੁਕਾਨ ਹੈ ਅ, ਰਿਤੇਸ਼ ਹੇਅਰ ਡਰੈਸਰ ਦੇ ਨਾਮ ਦੇ ਉੱਤੇ ਰਿਤੇਸ਼, ਉਹਦੇ ਨਾਲ ਵੀ ਕੋਈ ਇੰਨੀ ਗੱਲ ਨਹੀਂ ਸੀ, ਪਰ ਕਿਸ ਗੱਲ ਤੋਂ ਬਹਿਸ ਹੋਈ ਔਰ ਕਿਉਂ ਰਿਵਾਲਵਰ ਕੱਢ ਕੇ ਗੁਲਸ਼ਨ ਨੇ ਇੱਕਦਮ ਉੱਨੀ ਸਾਲ ਦੇ ਨੌਜਵਾਨ ਦੇ ਸਿਰ ਦੇ ਵਿੱਚ ਜਿਹੜੀ ਹੈ ਗੋਲੀ ਮਾਰ ਦਿੱਤੀ। ਮੁਹੱਲੇ ਵਾਲਿਆਂ ਨੇ ਸਿਰਫ ਆਵਾਜ਼ ਸੁਣੀ, ਭਗਦੜ ਮਚੀ ਤੇ ਜਦੋਂ ਦੇਖਿਆ ਤਾਂ ਉੱਨੀ ਸਾਲ ਦੇ ਨੌਜਵਾਨ ਦੀ ਗੋਲੀ ਲੱਗਣ ਕਾਰਨ ਮੌਤ ਹੋ ਚੁੱਕੀ ਸੀ।
ਇਸ ਛੋਟੇ ਜਿਹੇ ਕਮਰੇ ਦੇ ਵਿੱਚ ਰਿਤੇਸ਼, ਅ, ਜਿਸ ਦੀ ਹੱਤਿਆ ਹੋਈ ਹੈ, ਉਹ ਰਹਿੰਦਾ ਸੀਗਾ ਔਰ ਜਾਣ ਲੈਂਦੇ ਹਾਂ ਕਿ ਇੱਥੇ ਅ, ਕਿੰਨੇ ਕੁ ਲੋਕ ਰਹਿੰਦੇ ਆ। ਇਹ ਸਾਰੇ ਤਕਰੀਬਨ ਪ੍ਰਵਾਸੀ ਹੀ ਇੱਥੇ ਰਹਿੰਦੇ ਆ ਔਰ ਕਿਰਾਏ ਦੇ ਉੱਤੇ ਰਹਿੰਦੇ ਨੇ। अ, ये जो लड़का है, यहीं पर रहता था और क्या दुकान भी साथ में चलाता था?
साथ में उसका भाई दुकान पे रहता था, वो फैक्ट्री में काम करता था।
अच्छा, जो लड़का रितेश है जिसकी हत्या हुई, वो दुकान चलाता था कि फैक्ट्री में काम करता था?
हाँ। नहीं नहीं, रितेश जो है दुकान चलाता था, जो फैक्ट्री में उसकी जिसकी हत्या हुई है वो फैक्ट्री में काम करता था। वो जब छुट्टी उट्टी होता था उसके दिन, उस वाले दिन, छुट्टी वाले दिन मतलब दुकान पे काम करता था भाई के साथ।
अच्छा, भाई के साथ काम ही करता था।
हाँ।
तो अ, उसका क्या नाम है फिर?
उसका रितेश, रितेश है दुकान दुकान जो उसका है उस रितेश, वो आगे बोर्ड लगा हुआ है, उसी के नाम से रितेश नाम है।
रितेश ही है। उसी का नाम, हाँ, रितेश है। अच्छा, इस कमरे में कितने जन रहते थे, कितने लोग रहते थे?
वो उसकी घरवाली रहती थी, उसके भाई की, उसके भाई भैया भाभी रहती थी, एक चचेरा भाई रहता था, आप रहते, चार लोग रहते थे।
चार लोग रहते थे। अच्छा, अ, और परिवार का कोई बड़ा बुजुर्ग हो?
नहीं, और कोई नहीं रहता यहाँ पे। उसके रिश्तेदार हैं, कोई फूफा वूफा लगते हैं, वो कहीं बाहर रहते हैं।
कितने देर से ये इसी अ, कमरे में रह रहे हैं?
ये अभी तो घरवाली लेके जल्दी आया है, एक दो महीने हुआ है, बाकी वो दो दो ढाई साल से रह रहे हैं मेरे साथ।
हाँ। और दुकान कब से चला रहा है?
दुकान अभी ये साल डेढ़ साल हुआ है, साल।
साल डेढ़ साल से दुकान चला रहा है।
हाँ जी, हाँ जी।
अच्छा, अ, अगर इसी अ, बिल्कुल साथ ही दुकान है और साथ ही जिसने हत्या की वो साथ ही रहता है, ये आपस में मिलते जुलते थे लोग?
मिलते जुलते दुकान है तो बहुत लोग आते जाते रहते हैं भाई, दुकान में तो वही कोई भी आ रहा है, कल भी आता जाता रहता है।
हम्म। अच्छा, अ, मोहल्ले वाले जो बता रहे हैं कि वो मूर्ति पूजन करने के लिए शायद गए हुए थे, विसर्जन के लिए गए हुए थे।
हाँ हाँ, कल दोपहर में वो विसर्जन के लिए गया था, मैं भी कल ड्यूटी थी, मैं चला गया था काम मैं भी सारे। बाकी बंदे सब बाहर के हैं, सब काम पे निकल गए थे, यहाँ कोई नहीं रहता। एक दो बच्चे बुच्चे हैं, वो अपन ऊपर काम महिलाएं रहती हैं, वो अपने कमरे में रहे होंगे, बाहर हो गए।
हम्म। हम्म। तो अभी कहाँ गया है ये परिवार, उसका भाई?
अब ये परिवार भाई उसको लेके कल गए होंगे, वहीं होंगे कहीं पे, या हॉस्पिटल होंगे या जो भी है, यहीं पे इधर होंगे।
ਹੂੰ। ਜੀ, ਤਾਂ ਅ, ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੈਗਾ ਕਿ ਇਸੀ ਕਮਰੇ ਦੇ ਵਿੱਚ ਰਿਤੇਸ਼ ਅ, ਦੇ ਨਾਲ ਜਿਹੜੇ ਹੈ ਉਹ ਰਹਿ ਰਹੇ ਸੀਗੇ ਔਰ ਉਹਦਾ ਚਚੇਰਾ ਭਰਾ, ਉਹਦੀ ਖੁਦ ਦੀ ਅ, ਭਾਬੀ ਜਿਹੜੀ ਹੈ, ਔਰ ਇਹ ਪੂਰਾ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪ੍ਰਵਾਸੀ ਲੋਕ ਇੱਥੇ ਰਹਿੰਦੇ ਆ ਔਰ ਬਿਲਕੁਲ ਨਾਲ ਜਿਹੜੀ ਹੈ ਉਹ ਦੁਕਾਨ ਹੈ। ਉਹ ਅਸੀਂ ਤੁਹਾਨੂੰ ਦਿਖਾਈ ਕਿ ਅ, ਉਸ ਦੁਕਾਨ ਦੇ ਵਿੱਚ ਜਿਹੜੀ ਹੈ ਉਹ ਆਪਣਾ ਸੈਲੂਨ ਦਾ ਕੰਮ ਕਰਦਾ ਸੀਗਾ, ਨਾਲ ਉਹਦਾ ਭਰਾ ਵੀ ਅ, ਜਿਹੜਾ ਛੁੱਟੀ ਕਰਕੇ ਅ, ਇਸੀ ਜਗ੍ਹਾ ਤੇ ਜਿਸ ਦਿਨ ਛੁੱਟੀ ਹੁੰਦੀ ਸੀ ਕੰਮ ਆਪਣੇ ਭਰਾ ਦੇ ਨਾਲ ਕੰਮ ਕਰਦਾ ਸੀਗਾ। ਕੀ ਕਾਰਨ ਰਿਹਾ? ਬਿਲਕੁਲ ਗਵਾਂਢ ਹੈ, ਜਿਸ ਤਰ੍ਹਾਂ ਤੁਹਾਨੂੰ ਤਸਵੀਰਾਂ 'ਚ ਦਿਖਾਇਆ ਕਿ ਬਿਲਕੁਲ ਗਵਾਂਢ ਹੈਗਾ। ਔਰ ਕਿਆ ਕਦੀ ਲੜਾਈ ਹੋਈ? ਕਿਆ ਆਪਸ 'ਚ ਕਦੀ ਕੋਈ ਲੜਾਈ ਲੜਾਈ ਹੋਈ उनकी?
नहीं, लड़ाई वड़ाई तो कभी नहीं समय देखा, कोई लड़ाई बातचीत नहीं।
ਕਦੀ ਲੜਾਈ ਨਹੀਂ ਹੋਈ ਹੈ ਨਾ?
बता पता नहीं क्या बात रही होगी, उसको मैं बता नहीं सकता, कोई बात रही होगी आप।
ਜੀ।
ਸਰ, ਕੀ ਮਾਮਲਾ ਕੀ ਹੈ?
ਆ ਜਾਓ।
ਗੋਲੀ ਚੱਲੀ ਹੈ ਰਾਮਨਗਰ 'ਚ, ਕੀ ਹੈ, ਕੀ ਮਾਮਲਾ ਕੀ ਹੈ ਜੀ?
ਇਹ ਕੰਟਰੋਲ ਰੂਮ ਤੋਂ ਪਤਾ ਲੱਗਾ ਸੀ ਇਹ ਗੋਲੀ ਚੱਲੀ ਹੈ। ਜਦੋਂ ਆ ਕੇ ਮੌਕੇ ਦੇਖਿਆ, ਇੱਕ ਬੰਦੇ ਦੇ ਗੋਲੀ ਲੱਗੀ ਜਿਹਦਾ ਨਾਮ ਹਿਮਾਂਸ਼ੂ ਹੈ।
ਜੀ।
ਉਹ ਤੋਂ ਹੁਣ ਇਲਾਜ ਲਈ ਹਸਪਤਾਲ ਲੈ ਕੇ ਗਏ ਨੇ।
ਜੀ।
ਅਜੇ ਤੱਕ ਇੰਨੀ ਗੱਲ ਦਾ ਪਤਾ ਲੱਗਾ। ਜਿਹਨੇ ਕਿਸੇ ਨੇ ਗੋਲੀ ਚਲਾਈ ਆ, ਉਹਦੇ ਬਾਰੇ ਅਜੇ ਪੜੋਸੀ ਹੈਗੇ ਉਹਦੇ, ਉਹ ਮੌਕੇ ਤੇ ਜੇ ਨਹੀਂ ਹੈਗਾ ਤੇ ਬਿਆਨ ਲਿਖ ਕੇ ਫਿਰ ਪਤਾ ਲੱਗੂਗਾ ਅਸਲ ਗੱਲ ਕੀ ਹੈ।
ਸਰ, ਕਾਰਨ ਕੀ ਹੈ? ਕੋਈ ਰੰਜਿਸ਼, ਵਜ੍ਹਾ ਰੰਜਿਸ਼ ਦੱਸੀ ਗਈ ਹੋਵੇ?
ਅਜੇ ਤੱਕ ਤੇ ਮਿਲ ਨਹੀਂ ਸਕਿਆ ਭਰਾ ਨੂੰ, ਉਹੀ ਦੱਸਿਆ ਨਾ, ਉਹਦਾ ਭਰਾ ਨਾਲ ਕੰਮ ਕਰਦਾ। ਮਰਨ ਵਾਲਾ ਜਿਹੜਾ ਹੈਗਾ ਜ਼ਖਮੀ ਹੈਗਾ, ਉਹਦੇ ਨਾਲ ਉਹਦਾ ਭਰਾ ਆ ਕੰਮ ਕਰਦੇ ਆ ਹੇਅਰ ਕਟਿੰਗ ਦਾ।
ਸਰ, ਜਿਹੜਾ ਜ਼ਖਮੀ ਤੁਸੀਂ ਕਹਿ ਰਹੇ ਹੋ, ਉਹਦੀ ਕੰਡੀਸ਼ਨ?
ਉਹ ਜਾ ਕੇ ਪਤਾ ਲੱਗੇਗਾ ਜੀ।
ਓਕੇ।
ਅਸੀਂ
ਕੋਈ ਸੀਸੀਟੀਵੀ ਆਈ ਸਰ ਸਾਹਮਣੇ?
ਅਜੇ ਟਰੇਸ ਕਰ ਰਹੇ ਹਾਂ ਅਸੀਂ, ਉਹਦੇ ਲੱਗੇ ਹੋਏ ਹਾਂ।
ਕਿਸੇ ਦਾ ਸੁਣਨ ਜਾ ਰਿਹਾ ਡੈਡ ਵੀ ਆਇਆ ਹੈਗਾ, ਕਿਸੇ ਕੁਝ ਕਨਫਰਮੇਸ਼ਨ?
ਨਹੀਂ, ਸਾਨੂੰ ਨਹੀਂ ਪਤਾ, ਜਾ ਕੇ ਪਤਾ ਲੱਗੇਗਾ।
ਤੇ ਗੋਲੀ ਲੱਗੀ ਕਿੱਥੇ ਸਰ?
ਜੋ ਪਤਾ ਲੱਗਾ ਸਿਰ ਸਿਰ ਤੇ।
ਸਿਰ 'ਚ ਲੱਗੀ। ਸਰ, ਅ, ਇੱਕ ਦੱਸਿਆ ਜਾ ਰਿਹਾ ਹੈ ਜਿਹਨੇ ਗੋਲੀ ਚਲਾਈ ਹੈ ਅ, ਉਹ ਕੋਈ ਅ, ਨਗਰ ਨਿਗਮ ਦਾ ਕਰਮਚਾਰੀ ਹੈ?
ਸਾਹਿਬ ਅਜੇ ਵੈਰੀਫਾਈ ਕਰ ਰਹੇ ਹਾਂ ਅਸੀਂ।
ਓਕੇ।
ਪਤਾ ਲੱਗਣ ਤੇ ਇੱਥੇ ਆਏ ਸੀ ਮੌਕੇ ਤੇ, ਤੁਹਾਡੇ ਸਾਹਮਣੇ ਸਾਰਾ ਵੀ ਖੂਨ ਡੁੱਲਿਆ ਹੈ। ਤੇ ਉਹਨੂੰ ਲੈ ਕੇ ਆਏ।
ਠੀਕ ਠੀਕ ਹੈ, ਠੀਕ ਠੀਕ ਹੈ ਸਰ।
ਓਕੇ।
ਰਾਮਨਗਰ ਗਲੀ ਨੰਬਰ ਦੋ ਦੇ ਵਿੱਚ ਕੱਲ ਦੇਰ ਸ਼ਾਮ ਹੋਏ ਹੱਤਿਆਕਾਂਡ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਹੈ ਪੂਰੇ ਪਰਿਵਾਰ ਨੂੰ, ਗੁਲਸ਼ਨ ਦੇ ਪਰਿਵਾਰ ਨੂੰ ਜਿਹੜਾ ਅਰੈਸਟ ਕੀਤਾ ਜਾਂ ਕਹੀਏ ਡਿਟੇਨ ਕੀਤਾ ਹੈਗਾ। ਔਰ ਸਭ ਤੋਂ ਬੜੀ ਗੱਲ ਹੈ ਕਿ ਗੁਲਸ਼ਨ ਹਲੇ ਫਰਾਰ ਦੱਸਿਆ ਜਾ ਰਿਹਾ ਔਰ ਉਹਦੇ ਤੇ ਇਲਜ਼ਾਮ ਹੈ ਕਿ ਉਹਨੇ ਉੱਨੀ ਸਾਲਾ ਹਿਮਾਂਸ਼ੂ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਹੈ। ਦੱਸ ਦਈਏ ਰਿਤੇਸ਼ ਹੇਅਰ ਡਰੈਸਰ ਦੀ ਦੁਕਾਨ ਤੇ ਰਿਤੇਸ਼ ਅਤੇ ਹਿਮਾਂਸ਼ੂ ਦੋ ਭਰਾ ਨੇ, ਦੋਨੋਂ ਪ੍ਰਵਾਸੀ ਨੇ, ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ। ਉਹਦੇ ਵਿੱਚੋਂ ਉੱਨੀ ਸਾਲਾ ਹਿਮਾਂਸ਼ੂ ਦੀ ਜਿਹੜੀ ਹੈ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਵਕਤ ਜਮਾਲਪੁਰ ਥਾਣੇ 'ਚ ਹੈ, ਜਿੱਥੇ ਖੁਦ ਹਲੇ ਐਸਐਚਓ ਮੌਜੂਦ ਨਹੀਂ ਹੈ, ਲੇਕਿਨ ਦੱਸ ਦਈਏ ਕਿ ਏਸੀਪੀ ਖੁਦ, ਐਸਐਚਓ ਏਸੀਪੀ ਜਿਹੜੇ ਖੁਦ ਮੌਕੇ ਤੇ ਕ- ਦੇਰ ਸ਼ਾਮ ਪਹੁੰਚੇ ਸੀਗੇ ਔਰ ਉਹਨਾਂ ਵੱਲੋਂ ਜਿਹੜੀ ਹੈ ਬਾਈਟ ਵੀ ਦਿੱਤੀ ਗਈ ਸੀਗੀ, ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ ਗਈ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਰ ਫਿਲਹਾਲ ਜਮਾਲਪੁਰ ਥਾਣੇ ਦੇ ਵਿੱਚ ਜਿਹੜਾ ਹੈ ਗੁਲਸ਼ਨ ਦਾ ਪਰਿਵਾਰ ਡਿਟੇਨ ਕੀਤਾ ਤਾਂ ਜੋ ਗੁਲਸ਼ਨ ਦੀ ਭਾਲ ਕੀਤੀ ਜਾ ਸਕੇ। ਆਖਰ ਕਿਉਂ ਤਿਉਹਾਰਾਂ ਨੂੰ ਜਿਹੜਾ ਹੈ ਖੂਨ ਦੀ ਹੋਲੀ ਦੇ ਨਾਲ ਰੰਗ ਦਿੱਤਾ ਜਾਂਦਾ ਹੈ ਔਰ ਕਈਆਂ ਪਰਿਵਾਰਾਂ ਦੇ ਲਈ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਕਿ ਇਹ ਪਰਿਵਾਰ ਪੂਰ ਅ, ਜਿਹੜਾ ਹੈ, ਪੂਰੀ ਉਮਰ ਉਸ ਤਿਉਹਾਰ ਨੂੰ ਨਹੀਂ ਭੁੱਲ ਪਾਉਂਦੇ। ਹਾਲਾਂਕਿ ਇਦਾਂ ਦਾ ਹੀ ਇੱਕ ਹੋਰ ਮਾਮਲਾ ਜਿਹੜਾ ਕੱਲ ਇਸੀ ਏਰੀਏ ਦੇ ਵਿੱਚੋਂ, ਯਾਨੀ ਕਿ ਜਮਾਲਪੁਰ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ ਸੀ, ਜਿੱਥੇ ਦੋ ਹੱਤਿਆਕਾਂਡ ਜਮਾਲਪੁਰ ਥਾਣੇ ਦੇ ਵਿੱਚ ਹੋ ਚੁੱਕੇ ਹਨ। ਪਰ ਅਗਰ ਖਾਸ ਇਸ ਦੀ ਗੱਲ ਕਰੀਏ, ਦੁਕਾਨ ਦੇ ਵਿੱਚ ਬੈਠੇ ਇੱਕ ਅ, ਉੱਨੀ ਸਾਲਾ ਨੌਜਵਾਨ ਦੀ ਗੋਲੀ ਮਾਰ ਕੇ ਕੱਲ ਦੇਰ ਸ਼ਾਮ ਹੱਤਿਆ ਕਰ ਦਿੱਤੀ ਗਈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.